ਆਪਣੀ ਲੇਡੀ ਕਾਂਸਟੇਬਲ ਦੋਨੋਂ ਕਿੱਥੇ ਆ? ਦੀਪਿਕਾ ਆ ਗਈ?
ਇਹਦੇ ਜੀ ਕੱਲ੍ਹ ਇੱਕ ਧਰਨਾ ਲੱਗਾ ਸੀ, ਜਿਹੜਾ ਕਿ ਧਰਨਾ ਪਿੰਡ ਦੇ ਕੁਝ ਵਿਅਕਤੀਆਂ ਵੱਲੋਂ ਲਗਾਇਆ ਗਿਆ ਸੀ। ਉਹ ਸਡਨਲੀ ਵਾਇਲੈਂਟ ਟਰਨ ਹੋ ਗਿਆ। ਉਹਨਾਂ ਨੇ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰ ਦਿੱਤੇ, ਜਿਸ 'ਚ ਸਾਡੇ ਪੁਲਿਸ ਮੁਲਾਜ਼ਮ ਜਿਹੜੇ ਔਨ ਡਿਊਟੀ ਸੀ ਉਹ ਇੰਜਰਡ ਹੋਏ ਹੈਗੇ ਆ। ਜਿਸ ਸਾਰੇ ਜਿਹੜੇ ਸਾਡੇ ਏਐਸਆਈ ਨਛੱਤਰ ਸਿੰਘ ਸਨ, ਜਿਹੜੇ ਮੌਕੇ ਤੇ ਡਿਊਟੀ ਤੇ ਹਾਜ਼ਰ ਸੀ, ਉਹਨਾਂ ਦੇ ਬਿਆਨਾਂ ਤੇ ਇੱਕ ਅਸੀਂ FIR ਦਰਜ ਕੀਤੀ ਹੈ। ਜੈਤੋ ਥਾਣੇ 9 ਨੰਬਰ ਸਾਡੀ FIR ਹੈਗੀ ਆ। ਤਕਰੀਬਨ 41 ਬੰਦੇ ਆ ਜਿਹੜੇ ਬਾਈ ਨੇਮ ਹੈਗੇ ਆ, ਕੁਝ ਅਨਨੋਨ ਹੈਗੇ ਆ। BNS ਦੀਆਂ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਕੀਤੀ ਹੈ, ਜਿੱਦਾਂ ਕਿ 109, 132, 221, 309, 304, 62, 324, 190, ਹਨਾ, ਅਲੱਗ-ਅਲੱਗ ਧਾਰਾਵਾਂ ਦੇ ਹੇਠ ਦਰਜ ਇਹ FIR ਕਰਕੇ ਨਛੱਤਰ ਸਿੰਘ ਹੋਰਾਂ ਦੇ ਬਿਆਨ ਤੇ, ਤੇ ਜਿਹੜੇ ਬੰਦੇ ਆ ਵਿੱਚ ਅਸੀਂ ਉਹਨਾਂ ਨੂੰ ਹੁਣ ਫੜ ਲਿਆ ਹੈਗਾ। ਤੇ ਜਿਹੜੇ ਅਣਪਛਾਤੇ ਹੈਗੇ ਉਹਨਾਂ ਨੂੰ ਅਸੀਂ ਜਲਦੀ ਸ਼ਨਾਖਤ ਕਰਕੇ ਉਹਨਾਂ ਨੂੰ ਵੀ ਫੜ ਲਾਂਗੇ। ਬਿਲਕੁਲ ਸ਼ਾਂਤੀ ਹੈ ਜੀ, ਇੱਦਾਂ ਦੀ ਕੋਈ ਇਸ਼ੂ ਨਹੀਂ। ਕੱਲ੍ਹ ਹੀ ਇਹੀ ਜਿਹੜਾ ਹਾਲਾਤ ਉਹ ਤੇ ਕੱਲ੍ਹ ਹੀ ਕਾਬੂ 'ਚ ਆ ਗਈ ਸੀ ਤੇ ਬੰਦੇ ਐਪਰੀਹੈਂਡ ਹੋ ਗਏ ਆ ਤੇ ਸ਼ਾਂਤੀ ਹੈਗੀ ਹੈ ਪਿੰਡ 'ਚ, ਪੀਸਫੁਲ ਹਾਲਾਤ ਨੇ। ਪੁਲਿਸ ਪ੍ਰੈਜ਼ੈਂਸ ਵੀ ਇੱਥੇ ਸਾਡੀ ਹੈਗੀ ਆ ਤੇ ਅੱਗੇ ਕੁਝ ਸਮੇਂ ਲਈ ਰਹੇਗੀ ਵੀ। ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ। ਜੇ ਕਿਸੇ ਨੂੰ ਕੋਈ ਲੱਗਦਾ ਹੈਗਾ ਕਿ ਕੋਈ ਇੱਦਾਂ ਦਾ ਬੰਦਾ ਕੋਈ ਸ਼ਰਾਰਤ ਕਰਨ ਲੱਗਾ ਹੈ, ਕਾਨੂੰਨ ਆਪਣੇ ਹੱਥ 'ਚ ਨਾ ਲੈਣ, ਸਾਨੂੰ ਦੱਸਣ, ਅਸੀਂ ਉੱਤੇ ਕਾਰਵਾਈ ਕਰਾਂਗੇ।